30 ਮਈ ਦਿਨ ਵੀਰਵਾਰ ਨੂੰ ਹੁਸ਼ਿਆਰਪੁਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚ ਰਹੇ ਨੇ। ਸੋ narendra modi ਦੀ ਫੇਰੀ ਨੂੰ ਲੈ ਕੇ ਭਾਜਪਾ ਆਗੂਆਂ, ਵਰਕਰਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਸਮੁੱਚੀ ਜ਼ਿਲ੍ਹਾ ਲੀਡਰਸ਼ਿਪ narendra modi ਦੇ ਸਵਾਗਤ ਦੇ ਵਿੱਚ ਜੁਟ ਚੁੱਕੀ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਮੌਜੂਦ ਨੇ, ਗੱਲਬਾਤ ਕਰਾਂਗੇ। ਸੂਦ ਸਾਹਿਬ, ਲਗਾਤਾਰ 2014 ਦੀ ਗੱਲ ਕਰੀਏ, 2019 ਦੀ ਗੱਲ ਕਰੀਏ ਤਾਂ 2024 ਦੇ ਵਿੱਚ ਯਾਨੀ ਕਿ ਤੀਜੀ ਵਾਰ ਵੀ ਪ੍ਰਧਾਨ ਮੰਤਰੀ narendra modi ਹੁਣ ਹੁਸ਼ਿਆਰਪੁਰ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨ ਲਈ ਆ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਮਹਿਜ਼ ਚੰਦ ਕੁ ਦਿਨਾਂ ਦਾ ਸਮਾਂ ਜਿਹੜਾ ਬਾਕੀ ਰਹਿੰਦਾ ਹੈ, ਤਾਂ ਹੋ ਸਕਦਾ ਕਿ ਇਸ ਵਾਰ ਕੋਈ ਭਾਜਪਾ ਦਾ ਵੱਡਾ ਆਗੂ ਨਾ ਪਹੁੰਚੇ।
ਮੈਂ ਕਹਿ ਸਕਦਾ ਜੀ ਭਈ ਹੁਸ਼ਿਆਰਪੁਰ ਦੀ lok sabha ਸੀਟ ਲਈ narendra modi ਜੀ ਬਹੁਤ ਲੱਕੀ ਆ, ਜਾਂ ਅਸੀਂ ਲੱਕੀ ਆ ਭਈ ਜਦੋਂ ਉਹ ਆਉਂਦੇ ਆ ਤਾਂ ਇਹ ਸੀਟ ਜਿੱਤੀ ਜਾਂਦੀ ਆ। 14 'ਚ ਵੀ ਆਏ ਆ ਔਰ 19 'ਚ ਵੀ ਆਏ ਆ ਅਤੇ ਅਸੀਂ ਇਹ ਸੀਟਾਂ ਦੋਨੇ ਵਾਰੀ ਜਿੱਤੀਆਂ ਆ lok sabha ਦੀਆਂ। ਵੈਸੇ ਵੀ ਬਹੁਤ ਸਾਰੇ ਪੱਤਰਕਾਰ, ਅਸੀਂ ਜਿਹੜੇ ਸਾਰੇ ਫੀਲਡ ਵਿੱਚ ਨਿਕਲਦੇ ਹਾਂ ਪ੍ਰਚਾਰ ਲਈ ਥਾਂ ਥਾਂ ਪਿੰਡਾਂ ਦੇ ਵਿੱਚ ਵੀ, ਆਮ ਲੋਕਾਂ ਦਾ ਇਹ ਪ੍ਰਸ਼ਨ ਹੁੰਦਾ ਸੀ ਭਈ ਤੁਹਾਡੇ ਸਟਾਰ ਪ੍ਰਚਾਰਕ ਕੌਣ ਆਉਣਗੇ ਅਤੇ ਮੋਦੀ ਸਾਹਿਬ ਨੂੰ ਲਿਆਓ। ਬਹੁਤ ਸਾਰੇ ਸਟਾਰ ਪ੍ਰਚਾਰਕਾਂ ਬਾਰੇ ਪੁੱਛਿਆ ਗਿਆ ਭਈ ਤੁਸੀਂ ਇਹ ਇਹਨਾਂ ਨੂੰ ਭੇਜ ਦਈਏ, ਲੇਕਿਨ ਫੀਲਡ ਦੇ ਵਿੱਚੋਂ ਸਭ ਦੀ ਇੱਕੋ ਹੀ ਰਾਏ ਸੀ ਵੀ ਮੋਦੀ ਸਾਹਿਬ ਖੁਦ ਆਉਣ, ਕਿਉਂਕਿ ਇਹ ਚੁਣਾਵ ਸਾਰਾ ਪੂਰੇ ਦੇਸ਼ 'ਚ ਮੋਦੀ ਸਾਹਿਬ ਦੀ ਕਾਰਗੁਜ਼ਾਰੀ, ਮੋਦੀ ਸਾਹਿਬ ਦੀਆਂ ਨੀਤੀਆਂ ਦੇ ਬਣਾ 'ਤੇ ਹੀ ਲੜਿਆ ਜਾ ਰਿਹਾ। ਔਰ ਮੋਦੀ ਸਾਹਿਬ ਜੇ ਖੁਦ ਆ ਜਾਣਗੇ ਤਾਂ ਮਤਲਬ ਜੋ ਅਸੀਂ ਸਾਰਾ ਪ੍ਰਚਾਰ ਪ੍ਰਸਾਰ ਕੀਤਾ ਸਾਰੇ ਕਾਰਜਕਰਤਾਵਾਂ ਨੇ, ਅਤੇ ਉਹ ਮੋਦੀ ਸਾਹਿਬ ਆਪ ਆ ਕੇ ਜਿਹੜੇ ਗੱਲ ਕਰਨਗੇ ਤਾਂ ਉਹਦਾ ਦੁੱਗਣਾ ਅਸਰ ਹੋਏਗਾ। ਔਰ ਮੈਨੂੰ ਯਕੀਨ ਆ ਪੂਰਾ ਕਿ ਮੋਦੀ ਸਾਹਿਬ ਦੀ ਇਸ ਫੇਰੀ ਦੇ ਬਾਅਦ ਬਹੁਤੀ ਨਹੀਂ ਤਾਂ 10-12% ਵੋਟ ਨੂੰ ਇੱਕਦਮ ਸਵਿੰਗ ਮਿਲਣਾ ਹੈ, ਫਰਕ ਪੈਣਾ bjp ਦੀ, ਹੋਰ ਜ਼ਿਆਦਾ ਅੱਛਾ ਮਾਹੌਲ ਬਣਨਾ। ਔਰ ਉਹਦੇ ਬਾਅਦ ਜਿਹੜਾ ਵਰਕਰ ਆ, ਜਿਹੜੇ ਵਰਕਰ ਨਹੀਂ ਵੀ ਆ, ਸਮਰਥਕ ਆ, ਉਹ ਵੀ ਇੱਕ ਵਰਕਰ ਬਣ ਕੇ ਤੇਜ਼ ਹੋਰ ਉਤਸ਼ਾਹ ਨਾਲ ਕੰਮ ਕਰਨਗੇ।
ਸਵਾਲ ਉਹੀ ਮੈਂ ਪੁੱਛਣ ਜਾ ਰਿਹਾ ਸੀਗਾ ਕਿ 2014 ਦੇ ਵਿੱਚ ਵੀ ਜਿੱਤ ਹਾਸਲ ਹੋ ਜਾਂਦੀ ਉਹਨਾਂ ਦੀ ਫੇਰੀ ਦੇ ਨਾਲ, 2019 ਦੇ ਵਿੱਚ ਵੀ ਹੋ ਜਾਂਦੀ ਹੈ। ਮੌਜੂਦਾ ਹਾਲਾਤਾਂ ਦੇ ਹਿਸਾਬ ਨਾਲ ਤੁਸੀਂ ਕਿਵੇਂ ਵੇਖਦੇ ਹੋ, ਪ੍ਰਧਾਨ ਮੰਤਰੀ narendra modi ਹੁਣ ਤੀਜੀ ਵਾਰ ਆ ਰਹੇ ਨੇ, ਲੱਗਦਾ ਕਿ ਜਿੱਤ ਦੀ ਹੈਟ੍ਰਿਕ ਹੈ ਜਿਹੜੀ ਉਹ ਜ਼ਰੂਰ ਵੱਜੇਗੀ ਹੁਣ ਭਾਰਤੀ ਜਨਤਾ ਪਾਰਟੀ ਦੀ ਇਸ ਵਾਰ?
ਪੱਕਾ, ਡੈਫੀਨੇਟਲੀ। ਐਤਕੀ ਅਸੀਂ ਤਾਂ ਉਹਨਾਂ ਵੇਲਿਆਂ 'ਚ ਜਿੱਤ ਗਏ ਹਾਂ ਜਦੋਂ ਇੰਨੀ ਹਵਾ ਨਹੀਂ ਸੀ। ਐਤਕੀ ਤਾਂ ਪੂਰੀ ਮੋਦੀ ਸਾਹਿਬ ਦੀ ਹਵਾ ਪੂਰੇ ਦੇਸ਼ ਦੇ ਵਿੱਚ, ਔਰ ਲੋਕੀ ਵੀ ਸਮਝਦੇ ਆ, ਲੋਕੀ ਅੱਜ ਕੱਲ੍ਹ ਇੰਨੇ ਨਿਆਣੇ ਨਹੀਂ ਰਹਿ ਗਏ, ਉਹ ਸਮਝਦੇ ਆ ਕਿ ਜੇ ਮੋਦੀ ਸਰਕਾਰ ਬਣਨੀ ਤੈਅ ਆ ਔਰ ਉਹਦੇ ਵਿੱਚ ਕੋਈ ਸ਼ੱਕ ਵੀ ਨਹੀਂ ਆ ਪੂਰੇ ਦੇਸ਼ 'ਚ, ਤਾਂ ਸਾਡਾ ਨੁਮਾਇੰਦਾ ਕਿਉਂ ਨਾ bjp ਦਾ ਹੋਵੇ, ਜਿਹੜਾ ਸਾਡੀ ਗੱਲ ਕਰ ਸਕੇ, ਜਿਹੜਾ ਸਾਡੇ ਲਈ ਜੋ ਮੋਦੀ ਸਰਕਾਰ ਵੱਲੋਂ ਵਿਕਾਸ ਵਾਸਤੇ ਬਿਆਰ ਚੱਲਣੀ ਉਹਦੇ 'ਚੋਂ ਹਿੱਸਾ ਲੈ ਸਕੇ। ਸੋਮ ਪ੍ਰਕਾਸ਼ ਜੀ ਨੇ ਬਹੁਤ ਸਾਰੇ ਕੰਮ ਇਸ ਹੁਸ਼ਿਆਰਪੁਰ ਵਾਸਤੇ ਵੱਡੇ ਪ੍ਰੋਜੈਕਟ ਲਿਆਂਦੇ ਆ, ਮੈਡੀਕਲ ਕਾਲਜ ਲਿਆਂਦਾ ਔਰ ਫੋਰ ਲੇਨਿੰਗ ਰੋਡ ਜਿਹੜੀ ਆ ਫਗਵਾੜੇ ਤੋਂ ਇੱਕ ਉਹ ਲਿਆਂਦੀ ਹੈਗੀ ਆ, ਇੱਕ ਟਾਂਡਾ ਤੋਂ ਊਨਾ ਰੋਡ ਨੂੰ ਜਾਣੀ ਹੈਗੀ ਆ ਫੋਰ ਲੇਨਿੰਗ, ਉਹ ਲਿਆਂਦੀ ਆ। ਨਵਾਂ ਇੱਕ ਰੇਲਵੇ ਸਟੇਸ਼ਨ ਵਰਲਡ ਕਲਾਸ ਲਿਆਂਦਾ ਆ, ਗੱਡੀ ਵੀ ਚਲਾਈ ਆ ਮਥੁਰਾ ਵਰਿੰਦਾਵਨ ਤੱਕ। ਸੋ ਉਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਲੈ ਕੇ ਆਂਦੀਆਂ, ਪ੍ਰੋਜੈਕਟਾਂ ਨੂੰ ਟਾਈਮ ਲੱਗ ਜਾਂਦਾ, ਕੋਈ ਸਟੇਟ ਗੌਰਮੈਂਟ ਦੀਆਂ ਕਮੀਆਂ ਕਰਕੇ ਵੀ ਡਿਲੇ ਹੋ ਜਾਂਦੇ ਆ। ਸੋ ਉਹਨਾਂ ਨੂੰ ਸਿਰੇ ਚੜ੍ਹਾ ਉਹੀ ਸਕਦਾ ਜਿਹੜਾ ਉਸ ਸਰਕਾਰ ਦਾ ਹੋਵੇ ਅਤੇ ਉਸ ਕੈਂਡੀਡੇਟ ਦੀ ਅੱਗੇ ਜਿਹੜਾ ਵਿਰਾਸਤ ਨੂੰ ਸੰਭਾਲੇ। ਸੋ ਅਨੀਤਾ ਸੋਮ ਪ੍ਰਕਾਸ਼ ਜੀ ਉਹਨੂੰ ਵੀ ਸੰਭਾਲਣਗੇ ਅਤੇ ਅੱਗੇ ਉਹਨਾਂ ਦੇ ਮਨ 'ਚ ਜਿਹੜੀਆਂ ਗੱਲਾਂ ਉਹ ਬਹੁਤ ਸਾਰੀਆਂ ਇਸ ਇਲਾਕੇ ਦੇ ਵਿਕਾਸ ਵਾਸਤੇ, ਇਸ ਇਲਾਕੇ ਦੀ ਖੁਸ਼ਹਾਲੀ ਵਾਸਤੇ ਹੈ।
ਸੋ ਸਾਹਿਬ, ਇਕੱਠ ਦੀ ਗੱਲ ਕਰੀਏ, ਸਵੇਰ ਸਮੇਂ ਵੀ ਜਦੋਂ ਮੇਰੀ ਤੁਹਾਡੇ ਨਾਲ ਗੱਲਬਾਤ ਹੋਈ ਸੀ, ਫੋਨ ਤੇ ਗੱਲਬਾਤ ਹੋਈ ਸੀ ਜਾਣਕਾਰੀ ਲੈਣ ਲਈ, ਤਾਂ ਉਸ ਵਕਤ ਵੀ ਤੁਹਾਡੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਕਿ 50,000 ਦੇ ਕਰੀਬ ਜਿਹੜੇ ਆਮ ਲੋਕ ਇਸ ਰੈਲੀ ਦੇ ਵਿੱਚ ਭਾਗ ਲੈਣਗੇ। ਆਪਾਂ ਦੇਖਦੇ ਹਾਂ ਕਿ ਅੱਗੇ ਰੈਲੀ ਹੈ ਜਿਹੜੀ ਇਹ ਰੋਸ਼ਨ ਗਰਾਊਂਡ ਦੇ ਵਿੱਚ ਹੁੰਦੀ ਸੀ, ਉਸ ਵਕਤ ਵੀ ਇਹੀ ਗੱਲਾਂ ਕਹੀਆਂ ਜਾਂਦੀਆਂ ਸੀ, ਹਾਲਾਂਕਿ ਉਹ ਗਰਾਊਂਡ ਦੀ ਕਪੈਸਿਟੀ ਨਹੀਂ ਹੈ ਨਹੀਂ। ਹੁਣ ਦੁਸ਼ਹਿਰਾ ਗਰਾਊਂਡ ਦੇ ਵਿੱਚ ਹੋ ਰਹੀ ਹੈ, ਦੁਸ਼ਹਿਰਾ ਗਰਾਊਂਡ ਦੀ ਬਹੁਤ ਹਜ਼ਾਰਾਂ ਦੀ ਕਪੈਸਿਟੀ ਹੈ, 50,000 ਦਾ ਇਕੱਠ ਇੱਕ ਬਹੁਤ ਵੱਡਾ ਐਲਾਨ ਤੁਹਾਡੇ ਵੱਲੋਂ ਕੀਤਾ ਗਿਆ, ਕਾਮਯਾਬ ਹੋ ਸਕੋਗੇ ਜੀ?
ਬਿਲਕੁਲ ਜੀ, ਮੋਦੀ ਹੈ ਤਾਂ ਮੁਮਕਿਨ ਹੈ। ਅਸੀਂ ਇਸੇ ਕਰਕੇ ਰੋਸ਼ਨ ਗਰਾਊਂਡ ਨਹੀਂ ਐਤਕੀ ਲਈ, ਦੁਸਹਿਰਾ ਗਰਾਊਂਡ ਲਈ ਆ, ਕਿਉਂਕਿ ਜੋ ਉਤਸ਼ਾਹ ਵਰਕਰਾਂ 'ਚ ਦੇਖਣ ਨੂੰ ਮਿਲਦਾ, ਜੋ ਪਬਲਿਕ 'ਚ ਦੇਖਣ ਨੂੰ ਮਿਲਦਾ, ਉਹ ਅਸੀਂ ਉਹ ਉਤਸ਼ਾਹ ਨੂੰ 'ਚ ਕਮੀ ਨਹੀਂ ਆਉਣ ਦੇਣੀ। ਰੈਲੀ ਦੇ ਵਿੱਚ ਹਮੇਸ਼ਾ ਇੱਦਾਂ ਹੁੰਦਾ, ਬਹੁਤ ਸਾਰੇ ਲੋਕ ਆਉਂਦੇ ਹੁੰਦੇ, ਬਹੁਤ ਸਾਰੇ ਲੋਕ ਜਾਂਦੇ ਹੁੰਦੇ, ਬਹੁਤ ਸਾਰੇ ਲੋਕ ਬਾਹਰ ਘੁੰਮਦੇ ਹੁੰਦੇ ਆ। ਸੋ 50,000 ਕੁੱਲ ਲੋਕੀ ਇੱਥੇ ਇਸ ਰੈਲੀ 'ਚ ਆਉਣਗੇ, ਮੈਨੂੰ ਇਹਦੇ 'ਚ ਕੋਈ ਸ਼ੱਕ ਨਹੀਂ, ਮੈਨੂੰ ਪੂਰਾ ਯਕੀਨ ਆ। ਜਿਸ ਢੰਗ ਦਾ ਉਤਸ਼ਾਹ ਪੂਰੇ lok sabha ਹਲਕੇ 'ਚ ਕੀ ਪੂਰੇ punjab 'ਚ ਇਸ ਵੇਲੇ, ਕਿਉਂਕਿ ਹੋਰ ਪਾਰਟੀਆਂ ਦਾ ਜੋ ਦੇਖਣ ਨੂੰ ਮਿਲਦਾ ਉਹਨਾਂ ਦਾ ਤਾਂ ਇਹ ਨਹੀਂ ਪਤਾ ਲੱਗਦਾ, ਲੋਕੀ ਕਨਫਿਊਜ਼ਨ 'ਚ ਆ ਵੀ ਕਿਹੜਾ ਪੰਜੇ ਵਾਲਾ ਝਾੜੂ ਬਣਿਆ ਪਿਆ, ਕਿਹੜੀ ਝਾੜੂ ਵਾਲਾ ਪੰਜੇ ਬਣਿਆ ਪਿਆ, ਜਾਂ ਕਿਹੜੀਆਂ ਪਾਰਟੀਆਂ 'ਤੇ ਕਿਹੜੇ ਕੈਂਡੀਡੇਟ। ਲੋਕੀ ਅੱਜ ਕੱਲ੍ਹ ਲਾਈਕ ਵੀ ਨਹੀਂ ਕਰਦੇ ਦਲ ਬਦਲੂਆਂ ਨੂੰ। ਸੋ ਉਹ ਇੱਕ ਬੜਾ ਵੱਡਾ ਫੈਕਟਰ ਹੈਗਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਇਸ ਕਰਕੇ ਨਾ ਮੋਦੀ ਸਾਹਿਬ ਦੀ ਜਿਹੜੀ ਇੱਥੇ ਕੈਂਡੀਡੇਟ ਆ ਉਹ ਇੱਕ ਤਰਫਾ ਜਿੱਤ ਵੱਲ ਨੂੰ ਅੱਗੇ ਵਧ ਰਹੀ ਹੈ।
ਕੱਲ੍ਹ ਆਮ ਆਦਮੀ ਪਾਰਟੀ ਦਿੱਲੀ ਦੇ ਮੁੱਖ ਮੰਤਰੀ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿੱਚ ਪਹੁੰਚਦੇ ਨੇ, ਰੋਡ ਸ਼ੋਅ ਉਹਨਾਂ ਵੱਲੋਂ ਕੀਤਾ ਜਾਂਦਾ ਇੱਕ ਥੋੜ੍ਹੇ ਕੁ 100-150 ਮੀਟਰ ਦਾ, ਤਾਂ ਉਹ ਵੀ ਕੱਲ੍ਹ ਕਹਿ ਗਏ ਆ, ਕਹਿੰਦੇ ਕਿ ਮੇਰੇ ਤੋਂ ਲਿਖ ਕੇ ਲੈ ਲਓ ਕਿ ਮੋਦੀ ਸਾਹਿਬ 4 ਜੂਨ ਨੂੰ ਇੱਥੋਂ ਦੇਸ਼ ਚੋਂ ਚੱਲਦਾ ਹੋਣ ਵਾਲੇ ਆ ਜੀ, ਮਤਲਬ ਕਿ ਸਰਕਾਰ ਨਹੀਂ ਆ ਰਹੀ, ਚੱਲ ਜਾਣਗੇ ਸੱਤਾ ਦੇ ਵਿੱਚ।
ਉਹ ਤਾਂ ਰੈਲੀ ਨੇ ਉਹਨਾਂ ਨੇ ਦੱਸ ਦਿੱਤਾ ਵੀ ਮੋਦੀ ਸਾਹਿਬ ਆ ਰਹੇ ਕਿ ਕੇਜਰੀ ਸਾਹਿਬ ਆ ਰਹੇ। ਤੁਸੀਂ ਖੁਦ ਹੀ ਕਿਹਾ 150 ਮੀਟਰ ਨੇ ਤਾਂ ਮੈਨੂੰ ਕਹਿਣਾ ਪੈਣਾ ਸੀ। ਬਹੁਤ ਸਾਰੇ ਚੈਨਲ, ਬਹੁਤ ਸਾਰੇ ਜਿਹੜੇ ਰੀਲਸ, ਉਹ ਇੱਕ ਬਹੁਤ ਵੱਡਾ ਮਜ਼ਾਕ ਵਧੀਆ ਬਣਾ ਰਹੇ ਉਸ ਰੋਡ ਸ਼ੋਅ ਦਾ ਕਿ ਪੋਲੀਟੀਕਲ ਇਤਿਹਾਸ 'ਚ ਸਭ ਤੋਂ ਵੱਡਾ ਰੋਡ ਸ਼ੋਅ ਦੇਖਣ ਨੂੰ ਮਿਲਿਆ ਜਿਹਦੇ 'ਚ ਕੇਜਰੀਵਾਲ ਦੇ ਲੈਵਲ ਦਾ ਬੰਦਾ ਆਇਆ ਹੋਵੇ, ਔਰ ਉਸ ਰੋਡ ਸ਼ੋਅ ਦੀ ਲੰਬਾਈ 150 ਮੀਟਰ ਸੀ। ਮੈਨੂੰ ਲੱਗਦਾ ਚੱਲਣ ਤੋਂ ਖੜ੍ਹੇ ਹੋਣ ਤੱਕ ਸ਼ਾਇਦ ਉਹ ਸਪੀਡ ਹੀ ਨਹੀਂ ਬਣ ਪੈਂਦੀ ਕਿਸੇ ਰੋਡ ਸ਼ੋਅ ਦੀ ਮਤਲਬ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਉਹ ਰੋਡ ਸ਼ੋਅ ਜਿਹੜਾ ਹੋਇਆ ਉਹ 'ਚ ਭਗਵੰਤ ਮਾਨ ਨਹੀਂ ਸੀ।
ਕੇਜਰੀਵਾਲ ਤਾਂ ਡਾਇਰੈਕਟਲੀ ਟੇਂਟਡ ਇੱਕ ਪੋਲੀਟੀਸ਼ੀਅਨ ਆ, ਜਿਹਨੂੰ 2 ਤਰੀਕ ਨੂੰ ਫੇਰ ਜੇਲ੍ਹ 'ਚ ਜਾਣਾ ਪੈਣਾ, ਸਾਰੇ ਲੋਕਾਂ ਨੂੰ ਪਤਾ। ਔਰ ਵੱਡੇ ਵੱਡੇ ਇਲਜ਼ਾਮ ਉੱਤੇ ਡਿਸਓਨੈਸਟੀ ਦੇ ਔਰ ਕਰਪਸ਼ਨ ਦੇ ਹੈਗੇ ਆ। ਕੋਰਟਾਂ ਉਹਨੂੰ ਜ਼ਮਾਨਤ ਨਹੀਂ ਦੇ ਰਹੀਆਂ, ਇੰਨਾ ਇੰਨਾ ਸਬੂਤ ਹੈਗਾ। ਭਗਵੰਤ ਮਾਨ ਦਾ ਨਾਂ ਨਾ ਹੋਰ ਜ਼ਿਆਦਾ ਆਮ ਆਦਮੀ ਪਾਰਟੀ ਦੀ ਹਾਰ ਨੂੰ ਪੁਖਤਾ ਕਰਦਾ ਆ। ਔਰ ਸੰਡੇ ਵਾਲੇ ਦਿਨ ਪਲਾਨ ਕਰਨੀ ਜਿਹੜੀ ਉਹਨਾਂ ਦਾ ਰੋਡ ਸ਼ੋਅ ਆ, ਇਹ ਆਪਣੇ ਆਪ 'ਚ ਦਿਖਾਉਂਦਾ ਵੀ ਉਹ ਜੰਗਲ 'ਚ ਮੋਰ ਨਚਾਉਣ ਆਏ ਸੀਗੇ। ਉਹ ਇੱਕ ਇੱਕ ਰਸਮ ਅਦਾਇਗੀ ਹੁਸ਼ਿਆਰਪੁਰ ਦੇ ਕੈਂਡੀਡੇਟ ਵਾਸਤੇ ਕਰਨ ਆਏ ਸੀ। ਉਹਨਾਂ ਨੂੰ ਕੈਂਡੀਡੇਟ ਦੀ ਜਿੱਤ ਦਾ ਵੀ ਸਾਨੂੰ ਤਾਂ ਸਮਝ ਨਹੀਂ ਆਉਂਦਾ ਵੀ ਇਹਨਾਂ ਦਾ ਅੰਦਰੂਨੀ ਕੀ ਆ। ਆਮ ਆਦਮੀ ਪਾਰਟੀ ਕਾਂਗਰਸ ਨੂੰ ਜਿਤਾਉਣਾ ਚਾਹੁੰਦੀ ਕਿ ਕਾਂਗਰਸ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਚਾਹੁੰਦੀ? ਕੈਂਡੀਡੇਟ ਤਾਂ ਦੋਨਾਂ ਨੇ ਆਪਸ 'ਚ ਬਦਲੇ ਹੋਏ ਆ। ਸੋ ਉੱਥੇ ਫੜੀਆਂ ਰੇਹੜੀਆਂ ਵਾਲੇ ਸੰਡੇ ਮਾਰਕੀਟ ਲਾਉਂਦੇ ਆ, ਉਹਨਾਂ ਦੀ ਵੀ ਰੋਜੀ ਰੋਟੀ ਤੇ ਲੱਤ ਪਈ, ਉਹਨਾਂ ਦਾ ਤਾਂ ਵਿਚਾਰਿਆਂ ਦਾ ਹਫਤਾ ਹੀ ਖਰਾਬ ਹੋ ਗਿਆ, ਉਹਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ। ਸੁੰਨੇ ਬਾਜ਼ਾਰ 'ਚ 150 ਮੀਟਰ ਦਾ ਇਕੱਲੇ ਕੇਜਰੀਵਾਲ ਦਾ ਰੋਡ ਸ਼ੋਅ ਕਰਨਾ, ਉਹਦੇ ਨਾਲ ਪੂਰੇ ਮੈਸੇਜ ਆ ਚੁੱਕਾ ਪੂਰੇ ਹੁਸ਼ਿਆਰਪੁਰ 'ਚ ਵੀ ਇਹ ਆਮ ਆਦਮੀ ਪਾਰਟੀ ਨੇ ਆਪਣੀ ਹਾਰ ਮੰਨ ਲਈ ਆ, ਐਵੇਂ ਇੱਕ ਰਸਮ ਅਦਾਇਗੀ ਹੋਈ।
ਸੂਦ ਸਾਹਿਬ, ਆਮ ਆਦਮੀ ਪਾਰਟੀ ਤੇ ਤੁਸੀਂ ਚੋਟ ਕਰ ਰਹੇ ਹੋ, ਆਪਾਂ ਹੁਸ਼ਿਆਰਪੁਰ ਭਾਜਪਾ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਿਹੜਾ ਕੋਈ ਆਲ is well ਨਜ਼ਰ ਆ ਰਿਹਾ ਕਿ ਜਦੋਂ ਹੁਣ ਭਾਜਪਾ ਦੇ ਆਪਣੇ ਪੁਰਾਣੇ ਖੁੰਡ ਦੀ ਆਪਾਂ ਕਹਿ ਸਕਦੇ, ਜਿਹੜੇ ਪੁਰਾਣੇ ਵਲੰਟੀਅਰ ਆ, ਜਦੋਂ ਕਹਿੰਦੇ ਭਾਜਪਾ ਨਹੀਂ ਸੀਗੀ ਉਦੋਂ ਵੀ ਆਰਐਸਐਸ ਦੇ ਸੰਗਠਨ ਦੇ ਵਿੱਚ ਉਹ ਕੰਮ ਕਰ ਰਹੇ ਸੀ, ਉਹਨਾਂ ਵੱਲੋਂ ਅਸਤੀਫੇ ਤੱਕ ਦੇ ਦਿੱਤੇ ਗਏ ਆ। ਬਹੁਤ ਸਾਰੇ ਅਸਤੀਫਿਆਂ ਦੀ ਲਗਾਤਾਰ ਝੜੀ ਤੇ ਝੜੀ ਲੱਗੀ ਹੋਈ ਹੈ ਭਾਜਪਾ ਦੇ ਵਿੱਚ, ਕਿਉਂ ਨਹੀਂ ਰੁਕਣ ਦਾ ਨਾਮ ਲੈ ਰਹੀ ਜੀ ਅਜੇ ਤੱਕ?
ਗੱਲ ਕਰਦੇ ਆ, ਤੁਸੀਂ ਕਿਹਦੀ ਗੱਲ ਕਰਦੇ ਆ?
ਆਪਾਂ ਜਿਵੇਂ ਆਪਾਂ ਬਾਂਸਲ ਸਾਹਿਬ ਨੇ ਵੀ ਅਸਤੀਫਾ ਦੇ ਦਿੱਤਾ, ਉਧਰੋਂ ਡਾਕਟਰ ਰਮਨ ਕਈ ਹੁਣਾਂ ਦੇ ਗਰੁੱਪ ਨੇ ਦੇ ਦਿੱਤਾ ਅਸਤੀਫਾ।
ਦੇਖੋ, ਇਹ ਅਸਤੀਫੇ ਨੈਚੁਰਲ ਨਹੀਂ ਆ, ਇਹ ਮੈਨੂਪੂਲੇਟਡ ਅਸਤੀਫੇ ਆ। ਬਾਂਸਲ ਸਾਹਿਬ ਤਾਂ ਜਦੋਂ ਕਮਲ ਚੌਧਰੀ ਦੇ ਨਾਲ ਹੀ ਰਹੇ ਕਾਂਗਰਸ 'ਚ ਵੀ, ਜਦੋਂ ਕਮਲ ਚੌਧਰੀ ਸੀਗੇ, ਕਾਫੀ ਦੇਰ ਤੋਂ ਰਾਜਨੀਤੀ 'ਚ ਇਨਐਕਟਿਵ ਹੈਗੇ ਆ। ਔਰ ਰਮਨ ਘਈ ਜੀ ਦੇ ਨਾਲ ਵੀ ਜਿੰਨਿਆਂ ਨੇ ਅਸਤੀਫਾ ਦਿੱਤਾ, ਉਹਨਾਂ ਦੀ ਆਪਣੀ ਟੀਮ ਦੇ ਮੈਂਬਰ ਰਹੇ ਆ। ਉਹਦੇ ਬਾਅਦ ਉਹ ਰਾਜਨੀਤੀ 'ਚ, bjp 'ਚ ਐਕਟਿਵ ਨਹੀਂ ਲੋਕ ਰਹੇ। ਪਰ ਜਾਣਾ, ਅਸਤੀਫੇ ਦੇਣਾ, ਮੈਂ ਸਮਝਦਾ ਭਈ ਕੋਈ ਅੱਛੀ ਅੱਛੀ ਗੱਲ ਨਹੀਂ ਹੁੰਦੀ। ਸਾਡੇ ਲੋਕਲ ਸੰਗਠਨ ਦੀ ਵੀ ਜ਼ਿੰਮੇਵਾਰੀ ਉਹ 'ਤੇ ਬਣਦੀ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਆਪਣੇ ਕਾਰਜਕਰਤਾ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਆ, ਕਿਉਂਕਿ ਲੋਕਲ ਸੰਗਠਨ ਨੇ ਹੀ ਸਭ ਨੂੰ, ਜੇ ਜੇ ਉਹਨਾਂ ਦੀ ਇਹ ਗਰਜ ਆ ਕਿ ਸਾਨੂੰ ਅਹੁਦੇਦਾਰੀਆਂ ਨਹੀਂ ਮਿਲੀਆਂ, ਤਾਂ ਕਿੱਥੇ ਕੋਈ ਕਾਰਜਕਰਤਾ ਡਿਜ਼ਰਵ ਕਰਦਾ, ਉਹਨੂੰ ਐਡਜਸਟ ਕਰਨਾ ਚਾਹੀਦਾ। ਕਮੀਆਂ ਤਾਂ ਦੋਨੇ ਪਾਸੇ ਹੋ ਜਾਂਦੀਆਂ, ਪਰ ਮੌਕੇ 'ਤੇ ਛੱਡ ਕੇ ਜੇ ਕੋਈ ਵੀ ਜਾਵੇ, ਕੋਈ ਵੀ ਲੀਡਰ ਛੱਡ ਕੇ ਜਾਂਦਾ ਨਾ, ਉਹ ਪਾਰਟੀ ਦਾ ਕਦੀ ਵੀ ਸ਼ੁਭ ਚਿੰਤਕ ਉਹਨੂੰ ਗਿਣਿਆ ਨਹੀਂ ਜਾਂਦਾ। ਉਹ ਤਾਂ ਦੇਖੋ, ਮੌਕੇ 'ਤੇ ਕਦੀ ਵੀ ਨਾ ਕਰੇ, ਅੱਗੇ ਪਿੱਛੇ ਜ਼ਰੂਰ ਤੁਸੀਂ ਆਪਣੀ ਰੰਜਿਸ਼ ਰੱਖੋ। ਜਿੱਲੇ ਇਲੈਕਸ਼ਨ ਡਿਕਲੇਅਰ ਹੋ ਗਿਆ, ਫਿਰ ਜਿਹੜਾ ਵੀ ਕਦੀ ਪਾਰਟੀ ਨੂੰ ਅੱਖਾਂ ਦਿਖਾਉਂਦਾ ਹੈ ਜਾਂ ਪਾਰਟੀ ਨੂੰ ਛੱਡ ਕੇ ਜਾਂਦਾ, ਉਹ ਪਾਰਟੀ ਦਾ ਕਦੀ ਹੋਇਆ ਹੀ ਨਹੀਂ, ਮੈਂ ਤਾਂ ਇਹ ਮੰਨੂਗਾ। ਉਸ ਵੇਲੇ ਮੌਕਾ ਜ਼ਰੂਰ ਪਾਰਟੀ ਦੇ ਨਾਲ ਖੜ੍ਹਾ ਹੋਣਾ ਚਾਹੀਦਾ। ਔਖੇ ਵੇਲੇ, ਇਲੈਕਸ਼ਨ ਇੱਕ ਔਖਾ ਵੇਲਾ ਹੁੰਦਾ, ਇੱਕ ਇੱਕ ਬੰਦੇ ਦੀ ਲੋੜ ਹੁੰਦੀ ਆ। ਸੋ ਕੱਲ੍ਹ ਨੂੰ ਫੇਰ ਇਹ ਲੋਕ ਆਉਣਗੇ ਤਾਂ ਮੈਂ ਸਮਝਦਾ ਕਿ
ਸੂਦ ਸਾਹਿਬ ਨੇ ਕਹਿੰਦੇ ਬਹੁਤ ਕਈ ਸਾਲਾਂ ਤੱਕ ਕੰਮ ਕੀਤਾ, ਲਗਾਤਾਰ 10-15 ਸਾਲ ਉਹਨਾਂ ਦੀ ਗੱਡੀ ਦੇ ਵਿੱਚ ਨਾਲ ਘੁੰਮਿਆ, ਉਹਨਾਂ ਦੇ ਨਾਲ ਕੰਮ ਕੀਤਾ ਹੈ। ਤੁਹਾਡੇ ਵੱਲੋਂ ਵੀ ਪਹੁੰਚ ਕੀਤੀ ਗਈ ਕਦੇ ਕਿ ਨਹੀਂ ਬਾਂਸਲ ਸਾਹਿਬ, ਇਹ ਫੈਸਲਾ ਗਲਤ ਹੋ ਗਿਆ, ਇਹਨੂੰ ਵਾਪਸ ਵੀ ਲਿਆ ਜਾ ਸਕਦਾ ਹੈ?
ਨਹੀਂ, ਉਹ ਪਿੱਛੇ ਦੇ ਦਿਨਾਂ 'ਚ ਮੈਨੂੰ ਉਹਨਾਂ ਨੇ ਪੁੱਛਿਆ ਹੀ ਨਹੀਂ। ਪਹਿਲਾਂ ਪਿਛਲੇ ਦਿਨਾਂ 'ਚ ਉਹ ਰਾਜਨੀਤੀ 'ਚ ਐਕਟਿਵ ਹੀ ਨਹੀਂ ਸੀਗੇ, ਕਾਫੀ ਉਹਨਾਂ ਦੀ ਸਿਹਤ ਸੂਤ ਵੀ ਸਿਆਣੇ ਹੋ ਗਏ ਸੀਗੇ। ਮੈਂ ਤਾਂ ਪਹਿਲੇ ਦੱਸਿਆ, ਇਹ ਪ੍ਰੋਮਪਟ ਕਰਕੇ ਜਿੱਦਾਂ ਕਿਸੇ ਨੂੰ ਚੱਕ ਚੁਕਾ ਕੇ ਅਸਤੀਫੇ ਦਵਾਏ ਗਏ ਆ, ਤੇ ਉਹ ਜਿਹੜੀਆਂ ਗੱਲਾਂ ਬਹੁਤੀਆਂ ਨਹੀਂ ਤੁਹਾਡੇ ਮਾਈਕ ਅੱਗੇ ਕੀਤੀਆਂ ਜਾ ਸਕਦੀਆਂ। ਇਹ ਅਸਤੀਫੇ ਉਹਨਾਂ ਨੇ ਕੋਈ ਬਹੁਤੀ ਆਪਣੀ ਮਰਜ਼ੀ ਨਾਲ ਨਹੀਂ, ਉਹਨਾਂ ਨੂੰ ਕਿਸੇ ਢੰਗ ਨਾਲ ਉਕਸਾ ਕੇ ਅਸਤੀਫੇ ਦਵਾਏ ਗਏ।
ਸੋ ਇਹ ਸਨ ਹੁਸ਼ਿਆਰਪੁਰ ਤੋਂ ਭਾਜਪਾ ਦੇ ਵੱਡੇ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਪ੍ਰਧਾਨ ਮੰਤਰੀ narendra modi ਦੀ hoshiarpur rally ਨੂੰ ਲੈ ਕੇ ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਸੋ ਵੱਡਾ ਐਲਾਨ ਆ ਜਿਹੜਾ ਉਹਨਾਂ ਵੱਲੋਂ ਮੀਡੀਆ ਤੇ ਕੈਮਰੇ ਸਾਹਮਣੇ ਕੀਤਾ ਗਿਆ ਕਿ 50,000 ਦੇ ਕਰੀਬ ਲੋਕਾਂ ਦਾ ਜਮਾਵੜਾ ਜਿਹੜਾ ਪ੍ਰਧਾਨ ਮੰਤਰੀ narendra modi ਨੂੰ ਸੁਣਨ ਦੇ ਲਈ ਇਸ ਰੈਲੀ ਦੇ ਵਿੱਚ ਪਹੁੰਚ ਰਿਹਾ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.